ਤੇ ਛੇ ਪੂਰੇ ਟੌਪ ਦੇ ਆ।
ਹਾਂ, ਸਾਰੇ ਖੀਰੇ ਬਾਈ।
ਤੇ ਸਾਰੀਆਂ ਖੀਰੀਆਂ ਕੱਟੀਆਂ ਮਿੱਤਰੋ, ਮੁੱਲ ਵੀ ਬਿਲਕੁਲ ਵਾਜਬ ਹੋਊਗਾ। ਕਿਉਂ ਰਾਮ, ਮੁੱਲ ਤਾਂ ਆਪਣੇ ਜਾਇਜ਼ ਹੈ ਨਾ?
ਹਾਂਜੀ ਹਾਂਜੀ।
ਤੇ ਸੀਮਨ ਲੈਣ ਦੇ ਕਾਬਲ ਆ, ਤਿੰਨ ਤਿੰਨ ਚਾਰਾਂ ਚਾਰਾਂ ਮਹੀਨੇ ਤੱਕ ਵਾਧੇ ਵਾਲੀ ਚੀਜ਼ ਆ, ਘਾਟੇ ਵਾਲਾ ਸੌਦਾ ਨਹੀਂ।
ਹਾਂਜੀ ਹਾਂਜੀ ਹਾਂ, ਦੋ ਤਿੰਨ ਹਾਂਜੀ।
ਇਹ ਫਟਗਾਈ ਹੈ। ਤੇ ਕਰਮ ਵਾਲੀਆਂ ਬਹੁਤ ਸੋਹਣੀਆਂ ਕੱਟੀਆਂ, ਇੱਕ ਦੂਜੀ ਤੋਂ ਆਲੇ ਨਾਲ ਹੀ ਹੋਣਗੇ।
ਹਾਂਜੀ ਹਾਂਜੀ ਹਾਂਜੀ।
ਤੇ ਨਗ ਵੀ ਬਾਈ ਕੋਲੇ ਸਾਰੇ ਹੀ ਚੰਗੇ ਆ ਗਏ ਮਿੱਤਰੋ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਦੋਸਤੋ, ਜਿਹੜੀ ਅੱਜ ਦੀ ਇਹ ਆਪਾਂ ਵੀਡੀਓ ਬਣਾਉਣ ਲੱਗੇ ਆ, ਇਹ ਪਿੰਡ ਆ ਗਿਆ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਰਾਮਪੁਰਾ ਫੂਲ। ਬਾਈ ਰਾਮ ਦੇ ਆਪਾਂ ਮੰਨ ਕੇ ਚੱਲੋ ਫਾਰਮ ਤੇ ਪਹੁੰਚੇ ਮਿੱਤਰੋ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਖੀਰੀਆਂ ਕੱਟੀਆਂ ਦੀ ਆਪਾਂ ਵੀਡੀਓ ਬਣਾਉਣ ਲੱਗੇ ਆ। ਤੇ ਜਿਹੜੇ ਭਰਾ ਆਪਣੇ ਇਸ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਕਿਸੇ ਵੀ ਮਸ਼ੀਨਰੀ ਦੀ, ਕਿਸੇ ਪਸ਼ੂ ਦੀ ਐਡ ਕਰਾਉਣੀ ਹੈ ਤਾਂ ਆਪਣਾ ਸੰਪਰਕ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਚਲਦੀ ਚਲਦੀ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਡੀ ਸਪੋਰਟ ਦੇ ਸਦਕਾ ਹੀ ਇਹ ਆਪਾਂ ਚੈਨਲ ਬਣਾਇਆ। ਤੇ ਬਾਕੀ ਆਪਾਂ ਸਾਰੀ ਡਿਟੇਲ ਕੱਟੀਆਂ ਪ੍ਰਤੀ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਮੁੱਲ ਆਪਣੇ ਵੀਡੀਓ ਦੇ ਵਿੱਚ ਰਹਿਣਗੇ ਰਹਿਣਗੇ ਬਿਲਕੁਲ ਜਾਇਜ਼। ਤੇ ਪੁੱਛਦੇ ਹਾਂ ਫਿਰ ਪਹਿਲੇ ਨੰਬਰ ਤੋਂ ਨਗੀਨਾ ਆਪਾਂ ਲੈਂਦੇ ਹਾਂ ਡਿਟੇਲ ਇਹਦੀ। ਸਤਿ ਸ਼੍ਰੀ ਅਕਾਲ ਬਾਈ ਰਾਮ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਠਾਕ ਜੀ?
ਹਾਂਜੀ ਬਾਈ, ਵਧੀਆ ਜੀ।
ਰਾਮ, ਆਪਣਾ ਐਡਰੈਸ ਦੱਸ ਦੇ ਵੀਰੇ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ। ਮੋਬਾਈਲ ਨੰਬਰ ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ ਬਾਈ।
ਠੀਕ ਹੈ ਜੀ। ਤੇ ਅੱਗੇ ਵੀ ਬਾਈ ਆਪਾਂ ਤੇਰੀ ਵੀਡੀਓ ਪਾਈ ਸੀ, ਵਧੀਆ ਰਿਸਪੌਂਸ ਰਹਿੰਦਾ?
ਹਾਂਜੀ ਹਾਂਜੀ ਬਾਈ, ਉਸ ਤੋਂ ਬਾਅਦ ਤਾਂ ਹੋਰ ਵੀ ਨਗ ਬੈਠ ਕੇ ਬਾਈ।
ਉਸ ਉਹ ਤੋਂ ਬਾਅਦ ਹੋਰ ਵੀ ਨਗ ਵਗ ਗਏ ਜਾਣੀ ਕਿ ਉਸੇ ਵੀਡੀਓ ਤੇ, ਹੈ ਨਾ?
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਤੇ ਲਓ ਵੀ ਮਿੱਤਰੋ, ਅੱਜ ਫਿਰ ਰਾਮ ਆਪਣੇ ਕੋਲ ਕਿੰਨੇ ਨਗ ਆ?
ਛੇ ਨਗ ਆ ਬਾਈ ਆਪਣੇ।
ਛੇ ਨਗ ਆ ਹੈ।
ਹਾਂਜੀ ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਫਿਰ ਕੱਟੀ ਖੜੀ ਹੈ ਤੇਰੇ ਇੱਧਰ, ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਆ ਗਈ ਇਹਦੀ?
ਹਾਂਜੀ ਹਾਂਜੀ। ਬਾਈ ਇਹ ਸਾਰੇ ਵੀਹ ਕੁ ਮਹੀਨੇ ਦੀ ਕੱਟੀ ਹੈ ਬਾਈ।
ਵੀਹ ਕੁ ਮਹੀਨੇ ਦੀ ਕੱਟੀ ਇਹਦੇ।
ਬਾਕੀ ਜੈਡ ਬਲੈਕ ਆ ਬਾਈ ਇਹ।
ਠੀਕ ਆ।
ਹਾਂਜੀ।
ਤੇ ਦੰਦੋਂ ਖੀਰੀ ਹੈਗੀ?
ਖੀਰੀ ਬਾਈ, ਖੀਰੀ ਖੀਰੀ।
ਕਨਫਰਮ ਗਾਰੰਟੀ ਹੋਊ ਹੈ ਨਾ?
ਗਾਰੰਟੀ ਗਾਰੰਟੀ ਬਾਈ।
ਠੀਕ ਹੈ।
ਹਾਂਜੀ।
ਤੇ ਇਹਦਾ ਕੋਈ ਮਦਰ ਕਾਰਡ?
ਬਾਈ ਇਹਦਾ ਰਿਕਾਰਡ ਯਾਰ ਦੱਸਿਆ ਪੰਦਰਾਂ ਕੁ ਲੀਟਰ ਦਾ ਬਾਈ ਇਹਦਾ। ਯਾਰ।
ਠੀਕ ਹੈ, ਠੀਕ।
ਹੋਰ ਨੇ ਆਪਾਂ ਨੂੰ ਕਿਸੇ ਦਾ ਪਤਾ।
ਠੀਕ ਹੈ ਜੀ।
ਘਰੇਲੂ ਬੰਦੇ ਤੋਂ ਹੀ ਆਈ ਹੈ ਬਾਈ ਯਾਰ।
ਇਹ ਘਰੇਲੂ ਕਟਵੀਰ ਤੋਂ ਆਈ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਲਿਆ ਵੀਰੇ। ਲਓ ਵੀ ਮਿੱਤਰੋ, ਮਾਰੋ ਨਿਗਾਹ ਕਰਾਂ ਦੀ। ਸਿੰਗ ਸੁੰਗ ਨਾ ਬਿਲਕੁਲ ਛੋਟਾ ਸਿੰਗ ਆ ਗਿਆ, ਨਾਲ ਹੀ ਮੁੜਿਆ ਵਾ ਰਿੰਗ ਸਿੰਗ ਆ ਗਿਆ।
ਆ ਜਾ।
ਤੇ ਬਾਈ ਕਹਿੰਦਾ ਵੀ ਬਿਲਕੁਲ ਘਰੇਲੂ ਘਰੋਂ ਆਈ ਆ।
ਹਾਂ, ਬਾਕੀ ਕਾਲੀ ਜਮਾ ਜੈਡ ਬਲੈਕ।
ਤੇ ਜੈਡ ਬਲੈਕ ਆ ਗਈ ਹੈ ਨਾ? ਹਾਂ, ਕੱਟੀ ਦੀ ਖੜਨੀ ਖੁੜਨੀ ਤੇ ਕੱਟੀ ਦਾ ਤੋਰਾ ਤਾਰਾ ਇੱਕ ਨੰਬਰ ਆ ਗਿਆ। ਰੋਕ ਲਈ ਬਾਈ ਇੱਕ ਮਿੰਟ, ਧਲੇਰੇ ਦੀ ਔਲ ਕਰਦੀ ਹੈ ਥੋੜੀ ਜਿਹੀ, ਹੈ ਨਾ?
ਮੂਹਰੀ ਦਾ ਕਰਦੀ ਆ ਬਾਈ ਮਾੜਾ ਜਿਹਾ, ਹਾਂ। ਕਰਦੀ ਆ ਬਾਈ ਮਾੜਾ ਜਿਹਾ।
ਹਾਂ, ਕਿਉਂਕਿ ਸੰਗਲ ਸੁੰਗਲ ਪਾਏ ਹੁੰਦੇ ਆ ਇਹਨਾਂ ਦੇ।
ਸੰਗਲ ਪਾਇਆ।
ਤੇ ਕਰਮ ਵਾਲੇ ਦੇ ਜਦੋਂ ਧਲਿਆਰਾ ਪੈ ਜਾਂਦਾ ਤੇ ਫਿਰ ਕਰਦੇ ਹੀ ਆ।
ਝੋਲੀ ਝੋਲੀ ਦਿਖਾ ਦੇ ਬਾਈ।
ਝੋਲੀ ਝਾਲੀ ਤਾਂ ਬਹੁਤ ਸੋਹਣੀ ਆ।
ਹਾਂਜੀ।
ਕੱਲਾ ਕੱਲਾ ਥਣ ਆ ਗਿਆ। ਲੈ ਚੱਲ ਖੁਰਨੀ ਤੇ।
ਹਾਂਜੀ ਹਾਂਜੀ ਬਾਈ। ਆ ਜਾ ਆ ਜਾ, ਆ ਜਾ।
ਐ ਪੂਰੀ ਨਾ ਚੰਗੀ ਸੰਭੀ ਵੀ ਆ।
ਹਾਂਜੀ ਹਾਂਜੀ ਬਾਈ।
ਤੇ ਕਰਮ ਵਾਲੀ ਤਿੰਨਾਂ ਚਾਰਾਂ ਤਿੰਨਾਂ ਮਹੀਨਿਆਂ ਤੱਕ ਕ- ਸੀਮਨ ਦੇ ਬਿਲਕੁਲ ਰੈਡੀ ਹੋ ਜਾਊਗੀ।
ਹਾਂਜੀ ਬਾਈ।
ਕਿਉਂਕਿ ਵਜਨ ਵਜਨ ਕੱਟੀ ਦੀ ਲੈਂਥ ਲੂੰਥ ਨਾ ਬਹੁਤ ਸੋਹਣੀ ਆ ਗਈ।
ਤੇ ਜੈਡ ਬਲੈਕ ਆ ਗਈ।
ਹਾਂਜੀ ਹਾਂਜੀ।
ਵੇਖੋ ਜੀ, ਇੱਕ ਵੀ ਵਾਲ ਚਿੱਟਾ ਨੀਗਾ ਪੂਛ ਦੇ ਵਿੱਚ। ਤੇ ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ, ਬਹੁਤ ਸੋਹਣੀ ਹੈ।
ਬਾਕੀ ਝੋਲੀ ਝੋਲੀ ਦਿਖਾ ਦੇ ਬਾਈ, ਲੈ ਲੈ ਝੋਲੀ ਵਿਖਾ ਦੇ ਲੈ।
ਫੜੀ ਪੂਛ ਕਰਾਂ ਦੀ, ਝੋਲੀ ਦਿਖਾ ਦੇ ਬਾਈ ਕਹਿੰਦਾ। ਤੇ ਥਣ ਬਹੁਤ ਸੋਹਣੇ ਆ ਹਨਾ, ਕੱਲਾ ਕੱਲਾ ਥਣ ਆ ਮਿੱਤਰੋ।
ਕੱਲਾ ਕੱਲਾ ਥਾਣਾ ਬਾਈ। ਲੈ ਪੂਛ ਵੀ ਜਮਾ ਜੱਟ ਬਲੈਕ ਆ ਬਾਈ, ਲੈ।
ਫੋੜ ਛਾਂਗ ਵਾਧੂ ਹੋਊ, ਗਾਰੰਟੀ ਹੋਊਗੀ ਜੇ ਕੋਈ ਮਾੜੀ ਮੋਟੀ ਹੈ ਨਾ ਵੀ, ਜਾਣੀ ਕਿ ਚਾਰੇ ਬੰਨਾਂ ਤੋਂ ਇੱਕੋ ਜਿਹੀ ਆ ਕਰਮ ਵਾਲੀ ਅੱਜ ਅੱਜ ਦੀ ਘੜੀ।
ਹਾਂਜੀ ਹਾਂਜੀ ਬਾਈ। ਹਾਂਜੀ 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 ਬਾਈ।
ਐ ਸਿੰਗ ਸੁੰਗ ਦੇਖੋ, ਬਿਲਕੁਲ ਛੋਟਾ ਸਿੰਗ ਆ ਗਿਆ।
ਨਾਲੋਂ ਹੀ ਮੋੜਿਆ ਬਾਈ।
ਹਾਂ, ਦੰਦੋਂ ਖੀਰੀ ਹੈ ਹਨਾ।
ਹਾਂਜੀ ਹਾਂਜੀ।
ਆਹ ਕੱਟੀ ਇੱਧਰ ਹੱਕ ਦੇ ਬਾਈ। ਲਓ ਵੀ, ਲੈਂਥ ਬਹੁਤ ਸੋਹਣੀ ਆ, ਕੱਟੀ ਬਹੁਤ ਚੰਗੀ ਹੈ। ਜੇ ਕਿਸੇ ਭਰਾ ਨੇ ਕੱਲੀ ਕਹਿ ਘਰੇ ਰੱਖਣੀ ਹੈ ਮਿੱਤਰੋ, ਤੇ ਨਾਲੇ ਤਾਂ ਤਿੰਨਾਂ ਕੁ ਮਹੀਨਿਆਂ ਤੱਕ ਸੀਮਨ ਲੈਣ ਦੇ ਬਿਲਕੁਲ ਕਾਬਲ ਆ। ਘਾਟੇ ਵਾਲਾ ਸੌਦਾ ਨਹੀਂ, ਜਿਹੜਾ ਭਰਾ ਘਰੇ ਪਾਲਣ ਨੂੰ ਲੈ ਕੇ ਜਾਊਗਾ ਤੇ ਕਰਮ ਵਾਲੀ ਵਾਧੇ ਵਾਲੀ ਚੀਜ਼ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹਦੀ ਫਿਰ ਡਿਮਾਂਡ ਵੀਰੇ?
ਬਾਈ ਡਿਮਾਂਡ ਇਹਦੀ ਬਸ ਪੈਂਤੀ ਹਜ਼ਾਰ ਚ ਮਾਨਤਾਨ ਹੋ ਜੂ ਬਾਈ ਇਹਦਾ।
ਪੈਂਤੀ ਚੋਂ ਵਿੱਚੋਂ ਮਾਨਤਾਨ ਹੋ ਜੂ ਹੈ।
ਹਾਂ ਉਹ ਹਾਂ ਮਾਨਤਾਨ ਹੋ ਜੂ ਬਾਈ ਥੋੜਾ ਘਣਾ ਬਸ।
ਠੀਕ ਹੈ।
ਹਾਂਜੀ
ਲਓ ਵੀ ਮਿੱਤਰੋ, ਪਹਿਲੇ ਨੰਬਰ ਵਾਲੀ ਕੱਟੀ ਦੰਦੋ ਖੀਰੀ, ਵੀਹ ਮਹੀਨਿਆਂ ਦੀ ਉਮਰ ਹੈ ਤੇ ਪੈਂਤੀ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਦੋ ਨੰਬਰ ਤੇ ਰਾਮ ਕੱਟੀ ਆ ਗਈ ਇਹ ਵੀ
ਬਾਈ ਇਹ ਵੀ ਬਸ ਪੌਣੇ ਕੁ ਦੋ ਸਾਲ ਦੀ ਕੱਟੀ ਹੈ।
ਠੀਕ ਹੈ, ਦੰਦੋ ਇਹ ਵੀ ਖੀਰੀ ਆ।
ਹਾਂਜੀ ਖੀਰੀ ਖੀਰੀ ਬਾਈ।
ਠੀਕ ਹੈ। ਲਓ ਵੀ ਮਿੱਤਰੋ, ਦੰਦੋ ਇਹ ਵੀ ਖੀਰੀ ਆ।
ਬੇਲ ਬੂਲ ਪੂਰੀ ਆ ਬਾਈ ਇਹਦੇ ਵੀ ਕੱਟੀ ਦੀ।
ਤੇ ਬਾਈ ਕਹਿੰਦਾ ਵੀ ਉਦੋਂ ਮਹੀਨਾ ਖੰਡ ਛੋਟੀ ਹੋਊ ਹੈ ਨਾ।
ਬੇਲ ਬੂਲ। ਹਾਂ ਬਸ ਮਹੀਨੇ ਕੁ ਦਾ ਬਾਈ ਉਧਰੋਂ ਵੱਡੀ ਹੋਊਗੀ ਬਸ।
ਹਾਂ, ਕੱਟੀ ਬਹੁਤ ਚੰਗੀ ਹੈ ਵੀ, ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਹੈਗੀ ਕੱਟੀ ਦੀ।
ਬੇਲ ਬੂਲ ਪੂਰੀ ਆਊ ਇਹਦੀ ਬਾਈ। ਹਾਂਜੀ ਹਾਂ ਬੇਲ ਬੂਲ ਬਹੁਤ ਲੰਮੀ ਹੈ।
ਹਾਂ, ਤੇ ਇਹਦਾ ਵੀ ਸਿੰਗ ਛੋਟਾ ਬਿਲਕੁਲ, ਤੇ ਲੈਂਥ ਲੁੰਥ ਵੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਲਿਆ ਬਾਈ, ਤੋਰਾ ਤਾਰਾ ਬਹੁਤ ਸੋਹਣਾ ਆ ਗਿਆ ਕੱਟੀ ਦਾ।
ਪੂਰੇ ਪੂਰੇ ਤੂਰੇ ਦੀਆਂ ਪੂਰੀ ਓਕੇ ਬਾਈ।
ਲਓ ਕਰੋ ਚੈੱਕ।
ਹਾਂਜੀ ਹਾਂਜੀ।
ਤੇ ਮੁੱਲ ਬਿਲਕੁਲ ਬਾਈ ਕਹਿੰਦਾ ਵੀ ਵਾਜਬ ਤੇ ਕੱਟੀਆਂ ਚੰਗੀਆਂ।
ਹਾਂਜੀ। ਬਸ ਦੇਣ ਲੈਣ ਦੀ ਅੱਜ ਕਰਦੇ ਆ ਬਾਈ ਆਪਾਂ ਜਮਾ।
ਠੀਕ ਹੈ।
ਬਸ ਮਾਨਤਾਨ ਕਰ ਦਿਆਂਗੇ।
ਇਹਦੀ ਫਿਰ ਡਿਮਾਂਡ ਕੀ ਹੈਗੀ?
ਚੌਂਤੀ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਚੌਂਤੀ ਹਜ਼ਾਰ ਰੁਪਈਆ ਹੈ, ਵਿੱਚੋਂ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਬਹੁਤ ਸੋਹਣੀ ਕੱਟੀ ਹੈਗੀ, ਸ਼ਕੀਨ ਆ ਇਹ ਵੀ ਕੱਟੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਜ ਦੀ ਵੀਡੀਓ ਦੇ ਵਿੱਚ ਮੰਨ ਕੇ ਚੱਲੋ ਸਾਰੀਆਂ ਕੱਟੀਆਂ ਇੱਕ ਦੂਜੀ ਤੋਂ ਆਲੇ ਹੀ ਆ।
ਸਾਰੇ ਬਾਈ ਇੱਕ ਦੂਜੇ ਤੋਂ ਵੱਧ ਕੇ ਆ।
ਇਹਦੀ ਕਿੰਨੀ ਉਮਰ ਆ ਗਈ ਬਾਈ?
ਬਾਈ ਇਹ ਵੀ ਬਸ ਵੀਹ ਕੁ ਮਹੀਨਿਆਂ ਦੀ ਕੱਟੀ ਹੈ।
ਤਿੰਨ ਨੰਬਰ ਤੇ ਕੱਟੀ ਹੈ ਜਿਹੜੀ, ਇਹ ਵੀ ਵੀਹ ਮਹੀਨਿਆਂ ਦੀ ਹੈਗੀ।
ਹਾਂ ਹਾਂਜੀ ਹਾਂਜੀ।
ਤੇ ਮਦਰ ਕਾਰਡ ਕੋਈ ਇਹਦਾ?
ਨਹੀਂ ਰਿਕਾਰਡ ਇਹਦਾ ਕੋਈ ਆਪਾਂ ਨੂੰ ਬਈ ਪਤਾ ਨਹੀਂ, ਆਪਾਂ ਪੁੱਛੇ ਨਹੀਂ ਬਾਈ ਯਾਰ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਬਾਈ ਦੀ ਨਾ ਰਾਮ ਦੀ ਇਹ ਖਾਸੀਅਤ ਆ ਬਾਈ ਕਿ ਜਿਹੜੀ ਚੀਜ਼ ਦਾ ਕੋਈ ਮਗਰੋਂ ਕਿਸੇ ਨੇ ਦੱਸਿਆ ਵੀ ਇਹਦਾ ਪੰਦਰਾਂ ਜਾਂ ਸੋਲਾਂ, ਉਹੀ ਚੀਜ਼ ਦੱਸਦਾ।
ਬਾਕੀ ਕੱਟੀ ਸਾਰੇ ਪੱਖੋਂ ਵਾਧੂ। ਹਾਂ
ਬਾਈ ਕੋਲੇ ਕੱਟੀਆਂ ਵੀ ਚੰਗੀਆਂ ਆਉਂਦੀਆਂ, ਪਰ ਆਪਦੇ ਕੋਲੋਂ ਕੋਈ ਗੱਲ ਰਿਕਾਰਡ ਰਿਕੂਡ ਵਾਧੂ ਘਾਟੂ ਨਹੀਂ ਕਰਦਾ ਮਿੱਤਰੋ।
ਕੱਟੀ ਬਾਈ ਕਿਸੇ ਗੱਲੋਂ ਵੀ ਖੁੰਝੀ ਨਹੀਂ।
ਸਾਫ ਸੁਥਰਾ ਕੰਮ ਆ ਬਾਈ ਦਾ, ਬਹੁਤ ਸੋਹਣਾ ਵਧੀਆ ਵਪਾਰ ਦਾ ਸਾਫ ਕੰਮ ਆ ਗਿਆ ਤੇ ਮੁੱਲ ਵੀ ਜਾਇਜ਼ ਹੁੰਦੇ ਆ।
ਹਾਂਜੀ ਹਾਂ। ਬਾਕੀ ਝੋਲੀ ਝੋਲੀ ਦਿਖਾ ਦੇ ਬਾਈ, ਲੈ ਝੋਲੀ ਝੋਲੀ।
ਤਿੰਨ ਨੰਬਰ ਵਾਲੀ ਕੱਟੀ ਤੇ ਮਾਰੋ ਨਿਗਾਹ ਕਰਾਂ ਦੀ, ਛੋਟਾ ਸਿੰਗ ਆ ਇਹਦਾ ਵੀ ਦੇਖੋ, ਨਾਲੋਂ ਹੀ ਮੁੜਿਆ ਵਾ।
ਬਸ ਸੰਗੀ ਸੁੰਗੀ ਨਾਲੋਂ ਹੀ ਮੋੜੀ ਵੀ ਆ ਬਾਈ। ਹਾਂਜੀ।
ਹਾਂ, ਤੋਰੀ ਮਾੜੀ ਜੀ ਬਾਈ, ਗੇੜਾ ਕਢਾ ਦੇ ਇੱਕ। ਦੇਖੋ ਮਗਰੋਂ ਪਿੱਠ ਪੁੜਿਆਂ ਦੀ ਬਣਾਵਟ ਕਰੋ ਚੈੱਕ ਇਹਦੀ, ਕਰਮ ਵਾਲੀ ਦੀ ਆ ਪਈ ਆ ਗੁੰਦੀ ਹੈ ਨਾ, ਆੜਤੀਆਂ ਦੇ ਸਰਾਣੇ ਵਰਗੀ, ਚਾਰ ਸਵੇਰਿਆਂ ਤੋਂ ਗੋਲ ਮਟੋਲਾ, ਕੋਈ ਲਿੱਸੀ ਲਾਵੀਂ ਨਹੀਂ, ਕੋਈ ਹੰਭੀ ਜੀ ਨਹੀਂ, ਬਹੁਤ ਸੋਹਣੀ ਕੱਟੀ ਹੈਗੀ।
ਬਾਕੀ ਬੇਲ ਬੂਲ ਪੂਰੀ ਆ ਬਾਈ, ਬੇਲ ਬੂਲ ਵਿਖਾ ਦੇ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਹਾਂ ਸੰਗੀ ਸੁੰਗੀ ਬਾਈ ਨਾਲੋਂ ਹੀ ਮੋੜੀ ਵੀ ਆ ਬਾਈ।
ਲੈ ਚੱਲੋ ਬਈ। ਇਹਦੀ ਫਿਰ ਰਾਮ ਡਿਮਾਂਡ
ਬਾਈ ਇਹਦਾ ਵੀ ਪੈਂਤੀ ਹਜ਼ਾਰ ਚ ਮੰਨਦਾ ਕਰ।
ਪੈਂਤੀ ਚੋਂ।
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਮਿੱਤਰੋ, ਪੈਂਤੀ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ ਤਿੰਨ ਨੰਬਰ ਵਾਲੀ ਕੱਟੀ ਦਾ। ਕਰੋ ਕਰਾਂ ਦੀ ਚੈੱਕ।
ਆ ਗਏ।
ਇਦੋਂ ਅੱਗੇ ਆ ਗਈ ਚਾਰ ਨੰਬਰ ਵਾਲੀ ਕੱਟੀ।
ਹਾਂਜੀ ਬਾਈ, ਇਹ ਵੀ ਇਹ ਉੱਨੀ ਕੁ ਮਹੀਨਿਆਂ ਦੀ ਬਾਈ ਬਸ।
ਇਹਦੀ ਕਿੰਨੀ ਉਮਰ ਆ ਗਈ? ਉੱਨੀ ਮਹੀਨੇ।
ਹਾਂਜੀ ਹਾਂਜੀ, ਉੱਨੀ ਵੀਹ ਮਹੀਨਿਆਂ ਦੀ ਹੈ।
ਠੀਕ ਹੈ, ਦੰਦੋ ਇਹ ਵੀ ਖੀਰੀ ਹੈ।
ਹਾਂ, ਖੀਰੀ ਬਾਈ।
ਲਓ ਵੀ ਮਿੱਤਰੋ, ਮਾਰੋ ਨਿਗਾਹ ਕਰਾਂ ਦੀ। ਉੱਨੀ ਕੁ ਮਹੀਨੇ ਬਾਈ ਕਹਿੰਦਾ ਵੀ ਉਮਰ ਆ ਗਈ, ਦੰਦੋ ਆ ਗਈ ਖੀਰੀ। ਤੇ ਲੈਂਥ ਲੁੰਥ ਤੇ ਮਗਰੋਂ ਪਿੱਠ ਪੁੜੇ ਦੀ ਬਣਾਵਟ ਇਹਦੀ ਕਰੋ ਚੈੱਕ।
ਹਾਂਜੀ ਹਾਂਜੀ।
ਗੱਲ ਕਹਿਣ ਦੀ ਨਹੀਂ ਤੇ ਸਾਰੇ ਨਾ ਗਈ ਨਾ, ਤੁਸੀਂ ਆ ਕੇ ਜਦੋਂ ਕੋਲੇ ਦੇਖੋਗੇ ਤੇ ਮਨ ਖੁਸ਼ ਹੋਊਗਾ।
ਬਾਕੀ ਮੂੰਹ ਮੱਥਾ ਦਿਖਾ ਦੇ ਬਾਈ, ਲੈ ਫੇਸ ਦਿਖਾ ਦੇ ਬਾਈ, ਲੈ।
ਤੇ ਬਹੁਤ ਸੋਹਣੀਆਂ ਕੱਟੀਆਂ ਮਿੱਤਰੋ। ਜੇ ਕੋਈ ਵੇਚਣ ਵਾਲਾ ਵੀਰ ਵੀ ਖਰੀਦਦਾ ਤੇ ਮੰਨ ਕੇ ਚਲੋ ਵਾਧੇ ਵਾਲੀਆਂ ਹੀ ਆ, ਚਾਰ ਰੁਪਈਏ ਦੇ ਕੇ ਜਾਣਗੀਆਂ। ਤੇ ਜੇ ਕੋਈ ਪਾਲਣ ਨੂੰ ਖਰੀਦਦਾ ਤੇ ਫਿਰ ਤਾਂ ਗੱਲਾਂ ਹੀ ਕਾਹਦੀਆਂ, ਕਿਉਂਕਿ ਜਿਹੜਾ ਵੀਰ ਸਾਂਭੂਗਾ ਕਰੂਗਾ ਚੰਗੀਆਂ ਮੱਝਾਂ ਤਿਆਰ ਹੋਣਗੀਆਂ। ਤੇ ਬਾਕੀ ਮੇਨ ਗੱਲ ਆ ਜਾਂਦੀ ਆਪਣੀ ਸੇਵਾ ਸੰਭਾਲ ਤੇ। ਤੇ ਪਰ ਕੱਟੀ ਬਹੁਤ ਸੋਹਣੀ ਆ ਗਈ ਇਹ ਵੀ ਚਾਰ ਨੰਬਰ ਵਾਲੀ, ਦੇਖੋ ਕਿਰਾਂ ਦੀ ਮਗਰੋਂ ਪੁੜੇ ਪਾੜੇ ਬਹੁਤ ਸੋਹਣੇ ਆ ਗਏ। ਤੇ ਥਣ ਝੋਲੀ ਹੈ ਜਿਹੜੀ, ਇਹ ਵੀ ਵੱਛੀਆਂ ਵਾਲੀ ਹੈ ਕਰਮ ਵਾਲੀ ਦੀ। ਦੇਖੋ ਚਾਰ ਹੀ ਥਣ, ਵਾਧੂ ਫੋਰ ਸੰਗ ਹੈ ਨਹੀਂ ਤੇ ਲੈਂਥ ਲੁੰਥ ਵੀ ਫੁੱਲ ਆ।
ਹਾਂਜੀ ਬਾਈ।
ਇਹਦੀ ਫਿਰ ਰਾਮ ਡਿਮਾਂਡ
ਇਹਦਾ ਬਾਈ ਬਸ ਇਕੱਤੀ ਹਜ਼ਾਰ ਚ ਮਾਨਤਾਨ ਕਰਦੇ ਆਂ।
ਇਕੱਤੀ ਚੋਂ।
ਹਾਂਜੀ ਹਾਂਜੀ
ਲਓ ਵੀ ਮਿੱਤਰੋ, ਇਹ ਤੁਹਾਨੂੰ ਇਕੱਤੀ ਹਜ਼ਾਰ ਚੋਂ ਮਿਲ ਜੂ ਹੋਈ ਪਾਸੇ ਬਾਈ, ਇਕੱਤੀ ਹਜ਼ਾਰ ਚ ਮਿਲ ਜੂਗੀ ਚਾਰ ਨੰਬਰ ਵਾਲੀ।
ਹਾਂਜੀ ਬਾਈ। ਹਾਂਜੀ ਬਾਈ।
ਇਦੋਂ ਅੱਗੇ ਆ ਗਈ ਨੀਲੀ ਰਾਵੀ ਦੇ ਨਾਲ ਟੱਚ ਜੋੜੀ।
ਹਾਂਜੀ ਹਾਂਜੀ ਬਾਈ।
ਇਹਦੀ ਦੱਸ ਬਾਈ ਕੀ ਡਿਮਾਂਡ ਆ?
ਇਹ ਬਾਈ ਡੇਢ ਸਾਲ ਦੀ ਕੱਟੀ ਹੈ।
ਡੇਢ ਸਾਲ ਦੀ ਆ ਗਈ, ਦੰਦੋ ਖੀਰੀ ਆ ਵੀ ਹਨਾ।
ਹਾਂਜੀ ਹਾਂਜੀ ਬਾਈ। ਖੀਰੀ ਖੀਰੀ ਬਾਈ, ਖੀਰੀ।
ਤੇ ਕੱਦ ਕਾਠ ਕਰਮ ਵਾਲੀ ਦਾ ਉਹਨਾਂ ਨਾਲੋਂ ਛੋਟੀ ਆ ਦੋ ਚਾਰ ਮਹੀਨੇ, ਤੇ ਪਰ ਇਹ ਕੱਦ ਕਾਠ ਬਹੁਤ ਸੋਹਣਾ ਇਹਦਾ।
ਪੂਰਾ ਹੀ ਆ ਬਾਈ। ਹਾਂ। ਹਾਂਜੀ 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 ਬਾਈ।
ਦੇਖੋ ਜੀ, ਮਾਰੋ ਨਿਗਾਹ। ਕਿੰਨੀ ਕਿੰਨੀ ਦੱਸਿਆ ਉਮਰ ਰਾਮ?
ਡੇਢ ਸਾਲ ਬਾਈ, ਡੇਢ ਸਾਲ।
ਲਿਆ ਇੱਧਰ ਐ ਗੇੜਾ ਕਢਾ ਦੇ।
ਲੈ ਲੈ ਬਾਈ।
ਅੱਖਾਂ ਉੱਖਾਂ ਦੋਨੇ ਜਵਾਬ ਆ ਹਨਾ।
ਹਾਂਜੀ ਹਾਂਜੀ ਬਾਈ, ਦੋਨਾਂ ਚ ਦੋਨਾਂ ਚ।
ਹਾਂ ਦੇਖੋ ਜੀ, ਮੱਥੇ ਤੇ ਫੁੱਲ ਆ ਗਿਆ, ਅੱਖਾਂ ਦੋਨੇ ਬਿੱਲੀਆਂ ਤੇ ਮਗਰਲੇ ਦੋਨੇ ਪੈਰਾਂ ਤੇ ਨਿਸ਼ਾਨ ਆ ਗਿਆ।
ਹਾਂਜੀ ਹਾਂਜੀ
ਪੂਛ ਬਹੁਤ ਸੋਹਣੀ ਆ ਗਈ, ਚੰਗੀ ਜਾਣੀ ਕਿ ਕਰੈਕਟਰ ਇਹਦੇ ਚੰਗੇ ਆ। ਜਿਹੜਾ ਵੀਰ ਲੈ ਕੇ ਜਾਊਗਾ ਇਹਦੇ ਨੀਲੀ ਰਾਵੀ ਦਾ ਟੀਕਾ ਸੀਮਨ ਇਹਨੂੰ ਦਿੱਤਾ ਜਾਵੇ ਉਦੋਂ ਤੇ ਚੰਗਾ ਬੱਚਾ ਦੇਊਗੀ।
ਹਾਂਜੀ ਹਾਂਜੀ ਬਾਈ। ਹਾਂਜੀ
ਤੇ ਬਾਕੀ ਕੱਟੀ ਸੋਹਣੀ ਤਿਆਰ ਹੋ ਜੂ।
ਹਾਂਜੀ ਬਾਈ।
ਥੱਲੇ ਝੋਲੀ ਝਾਲੀ ਬਹੁਤ ਸੋਹਣੀ ਹੈਗੀ, ਦੰਦੋ ਖੀਰੀ ਆ। ਇਹਦੀ ਫਿਰ ਬਾਈ ਡਿਮਾਂਡ
ਆ ਲੈ। ਇਹਦਾ ਬਾਈ ਬਸ ਤੀਹ ਹਜ਼ਾਰ ਚ ਮਾਨਤਾਨ ਕਰਦੇ ਆਂ।
ਤੀਹ ਚੋਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਇਹਦਾ ਤੁਹਾਨੂੰ ਤੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਹੁਤ ਸੋਹਣੀ ਕੱਟੀ ਹੈ ਤੇ ਮੂੰਹ ਮੱਥੇ ਦੀ ਨਾ ਚੰਗੀ ਹੈਗੀ। ਤੇ ਬਾਕੀ ਥੱਲਿਓਂ ਦੇਖੋ ਇਹਦੇ ਨਾੜ ਦੁੱਧ ਵਾਲੀ ਵੀ ਬਰੀਕ ਬਰੀਕ ਐਨ ਜਾਂਦੀ ਹੈ ਨਾਲ ਨਾਲ, ਵੱਛੀਆਂ ਵਾਲੀ ਕੁਆਲਿਟੀ ਆ ਥਣ ਝੋਲੀ ਦੀ ਤਾਂ।
ਆ ਯਾਰ ਆ ਕਿਵੇਂ ਉਲਝ ਜਿਹਾ ਗਿਆ।
ਤੇ ਰਾਮ ਇਹਦੀ ਫਿਰ ਲਾਸਟ ਤੇ ਛੇ ਨੰਬਰ ਤੇ ਆ ਗਈ ਕੱਟੀ ਇਹ।
ਹਾਂਜੀ।
ਇਹਦੀ ਕੀ ਡਿਟੇਲ ਆ, ਕਿੰਨੀ?
ਇਹ ਬਾਈ ਬਸ ਸਤਾਰਾਂ ਕੁ ਮਹੀਨੇ ਦੀ ਕੱਟੀ ਹੈ।
ਸਤਾਰਾਂ ਮਹੀਨੇ, ਸਤਾਰਾਂ ਮਹੀਨੇ ਕੱਟੀ ਦੀ ਉਮਰ ਆ।
ਹਾਂਜੀ ਹਾਂਜੀ।
ਰੋਕ ਲਈ ਇੱਕ ਮਿੰਟ, ਮਾੜੀ ਝੋਲੀ ਕਰਾ ਦੇ ਚੈੱਕ।
ਹਾਂ, ਸੋਲਾਂ ਸੋਲਾਂ ਸਤਾਰਾਂ ਮਹੀਨੇ ਦੀ ਹੈ।
ਤੇ ਥਣ ਥੁਣ ਬਹੁਤ ਸੋਹਣੇ ਆ ਗਏ ਇਹਦੇ, ਮੋਟੇ ਮੋਟੇ ਥਣ ਆ ਗਏ।
ਹਾਂਜੀ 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 ਬਾਈ।
ਰੋਕ ਲਈ, ਰੋਕ ਲਈ ਕਰਾਂ ਦੀ। ਲਓ ਵੀ ਮਿੱਤਰੋ, ਸਿੰਗਾਂ ਸੁੰਗਾਂ ਦੀ ਮਾਰੋ ਨਿਗਾਹ ਕਰਾਂ ਦੀ, ਅੱਖਾਂ 'ਚ ਦੋਨਾਂ 'ਚ ਜਵਾਬ ਆ ਗਏ ਹਨਾ।
ਹਾਂਜੀ ਹਾਂਜੀ ਬਾਈ।
ਤੇ ਚਾਰੇ ਪੈਰ ਚਿੱਟੇ ਆ।
ਪੈਰ ਚ।
ਲੈ ਚੱਲ ਬਾਈ।
ਹਾਂਜੀ।
ਤੇ ਮਗਰੋਂ ਪਿੱਠ ਪੁੜੇ ਦੀ ਕੁਆਲਿਟੀ ਕਰੋ ਚੈੱਕ।
ਇਹ ਆ ਗਈ ਛੇ ਨੰਬਰ ਤੇ ਕੱਟੀ, ਇਹ ਵੀ ਨੀਲੀ ਰਾਵੀ ਨਾਲ ਟੱਚ ਆ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਜਿਹੜਾ ਭਰਾ ਲੈ ਕੇ ਜਾਊਗਾ ਵਧੀਆ ਨੀਲੀ ਰਾਵੀ ਦਾ ਕੋਈ ਸੀਮਨ ਲਵਾਵੇ ਤੇ ਦੋਨੇ ਕੱਟੀਆਂ ਨਾਲ ਨੀਲੀ ਰਾਵੀ ਦਾ ਵਧੀਆ ਸੋਹਣਾ ਬੱਚਾ ਤੇ ਦੇਣੀ ਆ। ਨਾਲ ਤਾਂ ਘਰੇ ਸ਼ੌਂਕ ਪੂਰਾ ਹੋ ਜੂ ਆਪਣਾ ਨੀਲੀ ਰਾਵੀ ਦਾ, ਨਾਲੇ ਗਾਂ ਵਧੀਆ ਕੱਟੀਆਂ ਬੱਚੇ ਆ ਜਾਣਗੇ। ਇਹਦੀ ਫਿਰ ਡਿਮਾਂਡ ਬਾਈ
ਇਹਦੀ ਡਿਮਾਂਡ ਬਾਈ ਬਸ ਸਤਾਈ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਸਤਾਈ ਚੋਂ?
ਹਾਂਜੀ ਬਾਈ।
ਲਓ ਵੀ ਮਿੱਤਰੋ, ਇਹ ਕੱਟੀ ਬਾਈ ਕਹਿੰਦਾ ਵੀ ਆਪਾਂ ਸਤਾਈ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂ
ਤੇ ਬਹੁਤ ਸੋਹਣੀ ਕੱਟੀ ਹੈਗੀ, ਸਿੰਗਾਂ ਸੁੰਗਾਂ ਦੀ ਕੁਆਲਿਟੀ ਦੇਖੋ ਕਰਾਂ ਜੀ। ਆਪਾਂ ਦੋਨੇ ਕੱਟੀਆਂ ਸਕਰੀਨ ਤੇ ਦੇਖੋ ਜੋੜੀ, ਜੇ ਕੋਈ ਜੋੜੀ ਖਰੀਦਦਾ ਬਾਈ ਕਹਿੰਦਾ ਜੋ ਜੇ ਕੋਈ ਦੋਵੇਂ ਖਰੀਦੇ ਰਾਮ ਮਾਨਤਾਨ ਵੱਧ ਹੋ ਜੂ।
ਹਾਂ ਬਾਈ, ਉਹ ਫਿਰ ਪੂਰਾ ਵੱਧ ਕਰ ਦਿਆਂਗੇ। ਹਾਂਜੀ ਹਾਂਜੀ।
ਲਓ ਵੀ ਬਾਈ ਕਹਿੰਦਾ ਵੀ ਜੇ ਜੋੜੀ ਖਰੀਦੂਗਾ ਕੋਈ ਤੇ ਮਾਨਤਾਨ ਆਪਾਂ ਵੱਧ ਕਰ ਦਾਂਗੇ। ਸੋਹਣੀਆਂ ਕੱਟੀਆਂ ਆ ਗਈਆਂ। ਤੇ ਕੁੱਲ ਨਗ ਆ ਗਏ ਬਾਈ ਕੋਲੇ ਛੇ, ਛੇਆਂ ਦੇ ਹੀ ਆਪਾਂ ਮੁੱਲ ਵੀ ਪੁੱਛ ਲਏ ਤੇ ਡਿਟੇਲ ਵੀ ਪੁੱਛ ਲਈ, ਤੇ ਨੰਬਰ ਬਾਈ ਦਾ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਜਿਹੜੇ ਭਰਾ ਦੇ ਮਿੱਤਰੋ ਜਿਹੜਾ ਵੀ ਨਗ ਪਸੰਦ ਹੋਇਆ ਤੇ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਆ। ਦੇਖੋ ਜੀ, ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਕਵਰ ਕਰਨਾ। ਤੇ ਮਾਰੋ ਨਿਗਾਹ, ਸੋਹਣੀਆਂ ਕੱਟੀਆਂ ਇੱਕ ਦੂਜੀ ਤੋਂ ਅੱਲੇ ਹੀ ਆ, ਭਾਵੇਂ ਇੱਕ ਕੱਟੀ ਤੇ ਹੋਰ ਦਸ ਦਸ ਮਿੰਟ ਲਾ ਲਈਏ, ਜਾਣੀ ਕਿ ਸੋਹਣੀਆਂ ਚੰਗੀਆਂ ਕੁਆਲਿਟੀ ਵਾਲੀਆਂ ਕੱਟੀਆਂ ਤੇ ਮੁੱਲ ਆ ਜਿਹੜੇ ਬਾਈ ਦੇ ਬਿਲਕੁਲ ਵਾਜਬ ਜੇ। ਤੇ ਮਿਲਦੇ ਆਪਾਂ ਅੱਗੇ ਹੋਰ ਵੀਡੀਓ 'ਚ। ਪੂਰੀ ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।